ਧੰਨ ਬਾਬਾ ਦੀਪ ਸਿੰਘ ਖਲੋਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਤੇ ਇੱਕ ਅਰਦਾਸ ਕਰਦਾ। ਅਰਦਾਸ ਪਤਾ ਕੀ ਹੈ? ਜਿੰਨਾ ਚਿਰ ਹਰਮੰਦਰ ਸਾਹਿਬ ਚੋਂ ਦੁਸ਼ਮਣ ਦੇ ਝੰਡੇ ਪੁੱਟੇ ਨਹੀਂ ਜਾਂਦੇ, ਮੌਤ ਮੇਰਾ ਕੁਝ ਨਹੀਂ ਵਿਗਾੜ ਸਕਦੀ। ਹੁਣ ਬਾਬਾ ਦੀਪ ਸਿੰਘ ਨੇ ਜਦੋਂ ਮੌਤ ਨੂੰ ਆਹ ਗੱਲ ਆਖੀ ਉਹ ਵੀ ਮੈਂ ਮਰਨਾ ਹੀ ਨਹੀਂ, ਮੌਤ ਰੋਈ ਹੋਊਗੀ ਇੱਕ ਵਾਰੀ। ਬਾਬਾ ਦੀਪ ਸਿੰਘ ਤੋਂ ਪਹਿਲਾਂ ਵੀ ਮੌਤ ਦੀਆਂ ਗੋਡਣੀਆਂ ਲਵਾਈਆਂ ਨੇ ਸਿੱਖਾਂ ਨੇ। ਮੈਡੀਕਲ ਸਾਇੰਸ ਕਹਿੰਦੀ ਏ ਬੰਦਾ ਖੋਪਰ ਤੋਂ ਬਿਨਾਂ ਨਹੀਂ ਰਹਿ ਸਕਦਾ, ਪਰ ਜੇ ਭਾਈ ਤਾਰੂ ਸਿੰਘ ਖੋਪਰ ਤੋਂ ਬਿਨਾਂ ਰਹਿ ਗਿਆ ਤੇ ਮੌਤ ਨੇ ਭਾਈ ਤਾਰੂ ਸਿੰਘ ਦੇ ਲਾਗੇ ਵੀ ਹੱਥ ਜੋੜੇ ਹੋਣੇ, ਤਾਰੂ ਸਿਆਂ ਮੇਰਾ ਡਰ ਲੱਥ ਜਾਣਾ ਲੋਕਾਂ ਦੇ ਦਿਲਾਂ ਤੋਂ, ਚਲਾ ਜਾ ਦੁਨੀਆ ਤੋਂ। ਜਦੋਂ ਭਾਈ ਮਨੀ ਸਿੰਘ ਨੇ ਬੰਦ ਬੰਦ ਕਟਾਇਆ ਹੋਊਗਾ, ਮੌਤ ਉਦਣ ਵੀ ਰੋਈ ਹੋਣੀ ਆ, ਮਨੀ ਸਿਆਂ ਇਦਾਂ ਨਹੀਂ ਸੀ ਹੋਇਆ। ਜਦਣ ਆਰੇ ਦੇ ਥੱਲੇ ਖਲੋ ਕੇ ਭਾਈ ਮਤੀ ਦਾਸ ਨੇ ਆਪਣਾ ਤਨ ਚਰਵਾਇਆ, ਉਹ ਮੌਤ ਉਦਣ ਵੀ ਰੋਈ ਹੋਣੀ। ਦੂਰ ਦੀ ਗੱਲ ਨਹੀਂ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਦੀਵਾਰਾਂ 'ਚ ਖਲੋਤੇ ਹੋਣਗੇ, ਮੌਤ ਉਦਣ ਵੀ ਚੀਕਾਂ ਮਾਰਦੀ ਹੋਊਗੀ।